ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਸਾਦਿਕ ਫਿਰੋਜ਼ਪੁਰ ਰੋਡ ਸਥਿਤ ਪਿੰਡ ਬੂੜਾ ਗੁੱਜਰ ਵਿਖੇ ਗੁਰੂ ਨਾਨਕ ਟੈਂਕੀ ਵਰਕਸ ਤੇ ਕੱਚੇ ਅਤੇ ਪੱਕੇ ਖਾਲਾਂ ਦੇ ਨੱਕੇ ਸੀਮੈਂਟ ਅਤੇ ਪਲਾਸਟਿਕ ਦੇ ਵਾ- ਵਾਈਬ੍ਰੇਟਰ ਅਤੇ ਸਟੀਲ ਦੇ ਕੁੰਡੇ ਲਾ ਕੇ ਬਣਾਏ ਜਾਂਦੇ ਹਨ। ਇਸ ਤੋਂ ਇਲਾਵਾ ਇੱਥੇ ਵੱਖ-ਵੱਖ ਤਰ੍ਹਾਂ ਦੇ ਗਮਲੇ, ਖੇਤ ਨੂੰ ਵਾੜ ਅਤੇ ਨਿਸ਼ਾਨਦੇਹੀ ਕਰਨ ਵਾਲੇ ਪੋਲ, ਪਾਣੀ ਅਤੇ ਫਲੱਸ਼ਾਂ ਦੇ ਟੈਂਕ ਵਾਜਿਬ ਰੇਟਾਂ ਤੇ ਤਸੱਲੀ ਬਖਸ਼ ਸਮਾਨ ਬਣਾਇਆ ਜਾਂਦਾ ਹੈ। ਖਰੀਦਣ ਲਈ ਸੰਪਰਕ ਕਰੋ ਇਕਾਨਵੇਂ ਛੇ ਇਕਾਨਵੇਂ ਇਕਾਨਵੇਂ ਹਜ਼ਾਰ।
ਬਲਵਿੰਦਰ ਸਿੰਘ ਜੀ ਮੇਰਾ ਨਾਮ ਆ, ਪਿੰਡ ਬੂੜਾ ਗੁੱਜਰ, ਸਾਦਕ ਤੋਂ ਫਿਰੋਜ਼ਪੁਰ ਰੋਡ ਤੇ ਆ ਪਿੰਡ ਬੂੜਾ ਗੁੱਜਰ।
ਜਿਹੜੇ ਤੁਸੀਂ ਨੱਕੇ ਬਣਾ ਰਹੇ ਆ, ਕਿਸ ਕਿਸ ਤਰ੍ਹਾਂ ਦੇ ਬਣਾ ਰਹੇ ਆ?
ਆਪਾਂ ਹਰ ਤਰ੍ਹਾਂ ਦਾ ਨੱਕਾ ਬਣਾਉਣੇ, ਕੱਚੇ ਖਾਲੇ ਵਾਲੇ ਬਣਾਉਣੇ, ਪੱਕੇ ਵਾਲੇ ਬਣਾਉਣੇ ਆ। ਵਾਈਬ੍ਰੇਟਰ ਲੱਗਦਾ, ਸਟੀਲ ਦੇ ਕੁੰਡੇ ਆ, ਫੱਟੀ ਪਤਲੀ ਕੀਤੀ ਆ, ਹੌਲੀ ਕੀਤੀ ਆ, ਚਾਰ ਚੁਫੇਰੇ ਕਿਨਾਰੀ ਬਣਾਈ ਆ, ਫੱਟੀ ਟੁੱਟਦੀ ਨਹੀਂ ਗੀ।
ਇਹ ਜਿਹੜੇ ਕੋਈ ਪਲਾਸਟਿਕ ਵਗੈਰਾ ਦੇ ਅੱਜ ਕੱਲ ਬਹੁਤ ਟ੍ਰੈਂਡ ਹੈਗਾ, ਉਹ ਬਣਾਉਨੇ ਆ?
ਹਾਂ, ਉਹ ਬ- ਬਣੇ ਆ, ਵਾਧੂ ਪਿਆ ਜੀ ਆਪਣੇ ਕੋਲੇ, ਸਟਾਕ ਪਿਆ ਆਪਣੇ ਕੋਲੇ।
ਇੱਕ ਜਿਹੜੀਆਂ ਅ, ਕੱਚੀਆਂ ਫਲੱਸ਼ਾਂ ਪਹਿਲਾਂ ਬਣਦੀਆਂ ਸੀ, ਉਹਨਾਂ ਦੇ ਉੱਤੇ ਕੋਈ ਬਣਦਾ ਹੁੰਦਾ ਸੀ, ਉਦਾਂ ਦੇ ਕੋਈ ਹੈ?
ਬਣਾਉਣੇ ਆ ਜੀ, ਉਹ ਵੀ ਬਣਾਉਣੇ ਆ।
ਕੋਈ ਪਾਣੀ ਵਾਲੀ ਟੈਂਕੀ ਵਗੈਰਾ?
ਪਾਣੀ ਵਾਲੀ ਟੈਂਕੀ, ਡੈਗ ਡੈਗ ਬਣਾਉਣੇ ਫਸ ਵਾਲੇ ਦੂਜੇ ਆਪਾਂ ਥੱਲੇ ਨੱਪਣ ਵਾਲੇ।
ਲੋਕਾਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦਾ ਵੀ ਇਹ ਜਿਵੇਂ ਕੱਚੇ ਨੱਕੇ ਆਮ ਹੀ ਖੇਤਾਂ 'ਚ ਹੈ ਤੇ ਉਹਨੂੰ ਪੱਕਾ ਕਰਨ ਵਾਸਤੇ?
ਜਿਹੜੇ ਕੱਚੇ ਖਾਲਾਂ 'ਚ ਲੱਗਣ ਵਾਲੇ, ਉਹਨੂੰ ਅੱਟ ਲਾਉਣ ਦੀ ਲੋੜ ਹੀ ਨਹੀਂ, ਨਾ ਮਿਸਤਰੀ ਭਾਲਣ ਦੀ ਲੋੜ ਆ। ਉਹਦੇ ਨਾਲ ਦੀ ਨਾਲ ਨੱਕਾ ਜਾਓ ਤੇ ਗੱਡ ਦਿਓ, ਉਹਦੇ ਨਾਲ ਦੀ ਨਾਲ ਪਾਣੀ ਛੱਡ ਦਿਓ। ਤਾਂ ਪੰਜ ਮਿੰਟਾਂ ਦਾ ਕੰਮ ਹੀ ਸਾਰਾ।
ਜੇ ਕਿਸੇ ਨੇ ਆਉਣਾ ਹੋਵੇ ਨੱਕੇ ਲੈਣ ਵਗੈਰਾ, ਕੋਈ ਆਰਡਰ ਵਗੈਰਾ ਦਿੱਤਾ ਜਾਂਦਾ ਜਾਂ ਕੋਈ ਕਿਸ ਐਡਰੈਸ?
ਪਹਿਲਾਂ ਫੋਨ ਤੇ ਕਨੈਕਟ ਜ਼ਰੂਰ ਹੋਵੇ, ਕਿਉਂਕਿ ਹੁਣ ਜਿਵੇਂ ਠੰਡ ਚੱਲੀ ਜਾਂਦੀ ਆ, ਹੁਣ ਤਾਂ ਮਾਲ ਥੋੜਾ ਪਿਆ, ਕੁਛ ਜੇ ਪਏ ਆ, ਮਾਲ ਗਿੱਲਾ ਬਹੁਤ ਆ, ਤਿਆਰ ਨਹੀਂ ਹੋ ਰਿਹਾ।
ਬੂਟਿਆਂ ਵਾਸਤੇ ਕੋਈ ਗਮਲੇ ਵਗੈਰਾ ਵੀ ਤਿਆਰ ਕਰਦੇ ਆ?
ਹਾਂ, ਸਭ ਕੁਝ ਹੀ ਕਰਦੇ ਆ ਜੀ। ਮੇਰਾ ਨੰਬਰ ਹੈ ਇਕਾਨਵੇਂ ਛੇ ਇਕਾਨਵੇਂ ਇਕਾਨਵੇਂ ਹਜ਼ਾਰ, ਇਕਾਨਵੇਂ ਛੇ ਇਕਾਨਵੇਂ ਇਕਾਨਵੇਂ ਹਜ਼ਾਰ। ਕਨੈਕਟ ਫੋਨ ਤੇ ਕਨੈਕਟ ਜ਼ਰੂਰ ਕਰਕੇ ਆਵੇ ਜਿਹੜਾ ਭਾਈ।
ਇਹ ਕਿਸ ਕਿਸ ਜਗ੍ਹਾ ਤੇ ਆਪਾਂ ਜਿਹੜੀ ਆਪਣੀ ਫੈਕਟਰੀ ਵਗੈਰਾ ਲੱਗੀ ਹੈ?
ਆਪਣੀ ਫੈਕਟਰੀ ਆ ਸਕਾਈ ਸਕੂਲ ਦੇ ਸਾਹਮਣੇ ਆ, ਪਿੰਡ ਬੂੜਾ ਗੁੱਜਰ।